ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ punjabifoodvlog ਵੱਲੋਂ। ਅੱਜ ਮੈਂ ਤੁਹਾਨੂੰ ਇੱਕ ਦੁਨੀਆ ਦੀ ਬਹੁਤ ਸੋਹਣੀ ਜਗ੍ਹਾ ਦੇ ਦਰਸ਼ਨ ਕਰਾਉਣ ਜਾ ਰਹੀ ਹਾਂ ਤੇ ਤੁਸੀਂ ਸਾਰੇ ਜਣੇ ਇੱਦਾਂ ਹੀ ਵੀਡੀਓਜ਼ ਦੇ ਨਾਲ ਬਣੇ ਰਹੋ, ਐਂਡ ਤੱਕ ਜ਼ਰੂਰ ਦੇਖਿਓ ਵੀਡੀਓ। ਜਦੋਂ ਹੀ ਮੈਂ ਘਰੋਂ ਤੁਰਨ ਲੱਗੀ ਤੇ ਮੈਨੂੰ ਇੱਕ ਵਾਰੀ ਫਿਰ ਘਰੇ ਵਾਪਸ ਜਾਣਾ ਪਿਆ ਸੀ। ਮੈਨੂੰ ਥੋੜ੍ਹਾ ਜਿਹਾ ਸਮਾਨ ਜੋ ਪੈਕ ਕੀਤਾ ਸੀ, ਉਹ ਮੈਂ ਘਰੇ ਭੁੱਲ ਗਈ ਸੀ। ਫਿਰ ਅਸੀਂ ਹੈ ਨਾ ਜਦੋਂ ਲੁਧਿਆਣੇ ਪਹੁੰਚੇ ਦੋ ਘੰਟੇ ਬਾਅਦ, ਤਾਂ ਕਾਫੀ ਜ਼ਿਆਦਾ ਜਾਮ ਲੱਗਿਆ ਹੋਇਆ ਸੀਗਾ ਲੁਧਿਆਣੇ, ਜਿਹੜਾ ਮੇਨ ਪੁਲ ਜਾਂਦਾ ਸ਼੍ਰੀ ਅਨੰਦਪੁਰ ਸਾਹਿਬ ਨੂੰ। Then ਉਸ ਤੋਂ ਬਾਅਦ ਫਿਰ ਅਸੀਂ ਹੈ ਨਾ ਫਿਰ ਜਾਮ ਕਲੀਅਰ ਹੋਇਆ ਅਤੇ ਧੁੰਦ ਬਹੁਤ ਜ਼ਿਆਦਾ ਸੀ, ਠੰਡ ਵੀ ਬਹੁਤ ਜ਼ਿਆਦਾ ਸੀਗੀ। ਫਿਰ ਅਸੀਂ ਹੈ ਨਾ ਰਸਤੇ ਦੇ ਵਿੱਚ ਕਾਫੀ ਜਿਹੜੇ ਹੈ ਨਾ ਰਸ਼ ਵੀ ਸੀਗਾ ਅਤੇ ਟਰੈਫਿਕ ਵੀ ਬਹੁਤ ਸੀਗਾ ਅਤੇ ਕਿਤੇ ਕਿਤੇ ਤਾਂ ਟਰੈਫਿਕ ਕਲੀਅਰ ਸੀਗਾ। ਫਿਰ ਕਾਫੀ ਲੋਕ ਆਪਣਾ ਨਵਾਂ ਸਾਲ ਮਨਾਉਣ ਲਈ ਸ਼੍ਰੀ ਅਨੰਦਪੁਰ ਸਾਹਿਬ ਜਾ ਰਹੇ ਸੀ ਲੋਕ, ਅਤੇ ਰਸਤੇ ਦੇ ਵਿੱਚ ਮੈਂ ਦੇਖਿਆ ਬਾਈਕ 'ਤੇ ਵੀ ਲੋਕ ਜਾ ਰਹੇ ਸੀ, ਟਰਾਲੀਆਂ ਦੇ ਵਿੱਚ ਹੈ ਨਾ ਸੰਗਤ ਬੈਠੀ ਹੋਈਆਂ ਸਨ, ਜਾ ਰਹੇ ਸਨ ਆਪਣਾ ਨਵਾਂ ਸਾਲ ਮਨਾਉਣ ਲਈ। ਅਤੇ ਮੈਂ ਵੀਡੀਓ ਤਾਂ ਪਹਿਲਾਂ ਹੀ ਅਪਲੋਡ ਕਰਨੀ ਸੀ, ਪਰ ਮੈਂ ਕਰ ਨਹੀਂ ਪਾਈ, ਮੈਨੂੰ ਟਾਈਮ ਐਕਚੁਅਲੀ ਲੱਗਿਆ ਨਹੀਂ ਸੀਗਾ, ਵੀਡੀਓ ਐਡਿਟ ਕਰਨੀ ਸੀਗੀ ਫਿਰ ਮੈਂ। ਅਤੇ ਜਦੋਂ ਅਸੀਂ ਅਨੰਦਪੁਰ ਸਾਹਿਬ ਦਾ ਜਿਹੜਾ ਮੇਨ ਰੋਡ ਸੀ ਉਹਦੇ ਵਿੱਚ ਐਂਟਰ ਹੋਏ ਤਾਂ ਉੱਥੇ ਫਾਟਕ ਲੱਗਿਆ ਸੀ। ਫਿਰ ਟੋਹਾਣਾ ਟੋਲ ਪਲਾਜ਼ਾ 'ਤੇ ਪਹੁੰਚੇ, ਇੱਥੋਂ ਅੰਦਰੋਂ ਮੇਨ ਇਜਾਜ਼ਤ ਟਿਕਟ ਲਿੱਤੀ। Then ਅਸੀਂ ਹੈ ਨਾ ਸ਼ਾਮੀ 4, 5, 4, 4:30 ਵੱਜ ਗਏ ਸੀ ਅਤੇ ਭੁੱਖ ਵੀ ਬਹੁਤ ਜ਼ੋਰ ਦੀ ਲੱਗੀ ਹੋਈ ਸੀ। ਫਿਰ ਅਸੀਂ ਇੱਕ ਢਾਬੇ 'ਤੇ ਰੁਕੇ, ਉੱਥੇ ਹੈ ਨਾ ਲੰਗਰ ਖਾਧਾ, ਰੋਟੀ ਖਾਧੀ। ਰੋਟੀ ਖਾਣ ਤੋਂ ਬਾਅਦ ਫਿਰ ਅਸੀਂ ਹੈ ਨਾ ਆਪਣੀ ਪੇਟ ਪੂਜਾ ਕੰਪਲੀਟ ਕਰਨ ਤੋਂ ਬਾਅਦ ਚਾਹ ਚੂਹ ਪੀਤੀ। ਚਾਹ ਪੀ ਕੇ ਫਿਰ ਹੁਣ ਅਸੀਂ ਆਪਣੇ ਹੈ ਨਾ ਬਾਬਾ ਜੀ ਦੇ ਕੋਲ ਪਹੁੰਚਣ ਲਈ ਵੀ ਲੇਟ ਹੋ ਰਹੇ ਸੀ। ਉੱਤੋਂ ਹਨੇਰਾ ਹੋਣ ਲੱਗਿਆ ਸੀ, ਧੁੰਦ ਵੀ ਬਹੁਤ ਜ਼ਿਆਦਾ ਸਟਾਰਟ ਹੋਣ ਵਾਲੀ ਸੀਗੀ, ਹੋ ਹੀ ਜਾਂਦੀ ਸੀ ਅਤੇ ਨਾ ਧੁੱਪ ਨਾ ਛਾਂ, ਛਾਂ ਤਾਂ ਬਹੁਤ ਜ਼ਿਆਦਾ ਸੀ। ਅਤੇ ਫਿਰ ਅਸੀਂ ਜਦੋਂ ਅਨੰਦਪੁਰ ਸਾਹਿਬ ਪਹੁੰਚੇ ਤਾਂ ਅਨੰਦਪੁਰ ਸਾਹਿਬ ਦਾ ਜਿਹੜਾ ਮੇਨ ਗੇਟ ਸੀ ਅਤੇ ਕਿੰਨੀ ਸੋਹਣੀ ਲਾਈਟਿੰਗ ਦਾ ਦ੍ਰਿਸ਼ ਦੇਖਿਆ, ਜੋ ਕਿ ਮੈਂ ਵੀਡੀਓ ਦੇ ਰਾਹੀਂ ਤੁਹਾਨੂੰ ਸਾਰਿਆਂ ਨੂੰ ਦਿਖਾ ਰਹੀ ਹਾਂ। ਸੋ ਪਲੀਜ਼ ਸਾਰੇ ਜਣੇ ਵੀਡੀਓਜ਼ ਨੂੰ ਜ਼ਰੂਰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਅਤੇ ਦੂਰੋਂ ਹੀ ਮੈਨੂੰ ਪਤਾ ਅਸੀਂ ਦੇਖ ਲਿਆ ਸੀ ਅਨੰਦਪੁਰ ਸਾਹਿਬ ਪਹੁੰਚ ਚੁੱਕੇ ਸੀਗੇ। ਅਨੰਦਪੁਰ ਸਾਹਿਬ ਜਦੋਂ ਪਹੁੰਚੇ ਫਿਰ ਉੱਥੇ ਹੈ ਨਾ ਮੈਂ ਕਿਹਾ ਚਲੋ ਤੁਹਾਡੇ ਲਈ ਕਲਿੱਪਸ ਰੈਡੀ ਆ, ਤੁਸੀਂ ਸਾਰੇ ਜਣੇ ਘਰੇ ਬੈਠੇ ਦਰਸ਼ਨ ਕਰ ਲਓ ਸ਼੍ਰੀ ਅਨੰਦਪੁਰ ਸਾਹਿਬ ਜੀ ਦੇ। ਤਾਂ ਫਿਰ ਅਸੀਂ ਜਦੋਂ ਅਨੰਦਪੁਰ ਸਾਹਿਬ ਪਹੁੰਚੇ, ਫਿਰ ਅਸੀਂ ਇੱਥੇ ਕਾਫੀ ਹੈ ਨਾ ਵੇਟ ਕੀਤੀ, ਕਿਉਂਕਿ ਹੈ ਨਾ ਕਾਫੀ ਸੰਗਤ ਸੀ, ਰਸ਼ ਬਹੁਤ ਜ਼ਿਆਦਾ ਸੀ ਇੱਥੇ। ਤਾਂ ਹੈ ਨਾ ਸਰਾਂ ਦੇ ਵਿੱਚ ਸਾਨੂੰ ਰੂਮ ਨਹੀਂ ਮਿਲ ਰਿਹਾ ਸੀ ਅਤੇ ਫਿਰ ਅਸੀਂ ਵੇਟਿੰਗ ਕੀਤੀ ਰੂਮ ਲੈਣ ਲਈ। ਫਿਰ ਸਰਾਂ ਦੇ ਵਿੱਚ ਅਸੀਂ ਰੂਮ ਲਿਆ। ਫਿਰ ਉਸ ਤੋਂ ਬਾਅਦ ਫਿਰ ਅਸੀਂ ਜਾਣਾ ਸੀਗਾ, ਮੈਂ ਘਰੇ ਐਕਚੁਅਲੀ ਮੇਰੇ ਕੋਲ ਸੂਟ ਨਹੀਂ ਸੀਗਾ ਠੰਡ ਵਾਸਤੇ ਕੋਈ ਵੇਅਰ ਕਰਨ ਨੂੰ। ਫਿਰ ਅਸੀਂ ਬਾਹਰੋਂ ਹੀ ਬਾਬਾ ਜੀ ਦੇ ਮਤਲਬ ਕਿ ਮੇਨ ਗੇਟ 'ਤੇ ਮੱਥਾ ਟੇਕ ਲਿਆ ਸੀ।
ਫਿਰ ਕਿਉਂਕਿ ਮੱਥਾ ਤਾਂ ਅਸੀਂ ਸਵੇਰੇ ਟੇਕਣਾ ਸੀ ਨਾ, ਮਾਰਨਿੰਗ, ਨਵੇਂ ਸਾਲ ਵਾਲੇ ਦਿਨ। ਫਿਰ ਉਸ ਤੋਂ ਬਾਅਦ ਫਿਰ ਹੈ ਨਾ ਮੈਨੂੰ ਸੂਟ ਲੈਣਾ ਸੀ ਅਤੇ ਮੈਂ ਬਾਜ਼ਾਰ ਥੋੜ੍ਹਾ ਜਿਹਾ ਬਾਹਰਲੀ ਸਾਈਡ ਆਈ ਅਤੇ ਕਾਫੀ ਸ਼ੋਪਸ ਬੰਦ ਸੀ। ਮੈਨੂੰ ਟੈਨਸ਼ਨ ਪੈ ਗਈ, ਮੈਂ ਕਿਹਾ ਹੁਣ ਮਾਰਨਿੰਗ ਕੀ ਵੇਅਰ ਕਰੂੰਗੀ, ਜੀਨਸ ਪਾ ਨਹੀਂ ਸਕਦੇ ਹੈ ਨਾ, ਅਤੇ ਮੈਂ ਗਰਮੀ ਵਾਲੇ ਸੂਟ ਵੀ ਨਹੀਂ, ਮੈਂ ਵੇਅਰ ਘੱਟ ਹੀ ਕਰਦੀ ਹਾਂ। ਫਿਰ ਹੈ ਨਾ ਕਾਫੀ ਸ਼ੋਪਸ ਘੁੰਮੇ ਅਤੇ ਇੱਕ ਦੋ ਸ਼ੋਪ ਦੇਖੀ ਆ, ਮੈਨੂੰ ਸੂਟ ਪਸੰਦ ਨਹੀਂ ਆਇਆ। ਫਿਰ ਮੈਂ ਗਰੀਨ ਵਾਲਾ ਸੂਟ ਪਸੰਦ ਕੀਤਾ। ਜਦੋਂ ਮੈਂ ਦੋ ਤਿੰਨ ਸ਼ੋਪਸ 'ਤੇ ਦੇਖਿਆ, ਫਿਰ ਮੈਨੂੰ ਗਰੀਨ ਵਾਲਾ ਸੂਟ ਪਸੰਦ ਕਰਨ ਤੋਂ ਬਾਅਦ ਫਿਰ ਮੈਂ ਇਹਨੂੰ ਖਰੀਦ ਲਿਆ। ਖਰੀਦਣ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਆ, ਜਦੋਂ ਪਰੀ ਨਾਲ ਜਾਂਦੀ ਹੈ ਤਾਂ ਪਰੀ ਨੇ ਤਾਂ ਕੁਛ ਆਪਣਾ ਖਰੀਦਣਾ ਹੀ, ਕੋਈ ਚੀਜ਼, ਆਪਣਾ ਟੋਏ ਵਗੈਰਾ ਖਰੀਦਣਾ ਹੁੰਦਾ। ਫਿਰ ਉਹਨੂੰ ਟੋਏ ਖਰੀਦਿਆ ਅਤੇ ਫਿਰ ਮੈਂ ਚਲੋ ਮੈਂ ਸੋਚਿਆ ਕਿ ਚਲੋ ਇੱਕ ਵੀਡੀਓਸ ਸ਼ੇਅਰ ਕਰ ਦਿੰਦੀ ਹਾਂ। ਅਤੇ ਫਿਰ ਹੈ ਨਾ ਇੱਥੋਂ ਸ਼ੋਪਿੰਗ ਕਰਨ ਤੋਂ ਬਾਅਦ ਫਿਰ ਮਾਰਨਿੰਗ 'ਚ ਹੈ ਨਾ ਮੈਂ ਫਰੈਸ਼ ਅਪ ਹੋ ਕੇ ਮੱਥਾ ਟੇਕਣਾ ਸੀ। ਫਿਰ ਗੁਰੂ ਘਰ ਜਾਣ ਤੋਂ ਪਹਿਲਾਂ ਮੈਂ ਰੁਮਾਲਾ ਸਾਹਿਬ ਲਿੱਤਾ। ਰੁਮਾਲਾ ਸਾਹਿਬ ਲੈਣ ਤੋਂ ਬਾਅਦ ਫਿਰ ਹੈ ਨਾ ਜਦੋਂ ਰੁਮਾਲਾ ਸਾਹਿਬ ਲੈ ਲਿਆ, ਫਿਰ ਦੇਗ ਕਰਵਾਈ। ਦੇਗ ਕਰਵਾਉਣ ਤੋਂ ਬਾਅਦ ਮੈਂ ਮੱਥਾ ਟੇਕਿਆ। ਪਰ ਮੈਂ ਤੁਹਾਨੂੰ ਅੰਦਰ ਦੀ ਵੀ ਦਰਸ਼ਨ ਕਰਾਉਣੇ ਸੀ, ਬਟ ਉੱਥੇ ਬਹੁਤ ਘੱਟ ਅਲਾਊਡ ਆ ਫੋਨ, ਵੈਸੇ ਤਾਂ ਅਲਾਊਡ ਹੀ ਨਹੀਂ ਆ। ਪਰ ਮੈਂ ਬਾਹਰੋਂ ਬਾਹਰ ਹੈ ਨਾ ਵੀਡੀਓ ਰਾਹੀਂ ਤੁਹਾਨੂੰ ਮੱਥਾ, ਮਤਲਬ ਕਿ ਤੁਹਾਡੇ ਦਰਸ਼ਨ ਕਰਵਾਤੇ। ਤੁਸੀਂ ਵੀਡੀਓ ਰਾਹੀਂ ਮੱਥਾ ਟੇਕ ਸਕਦੇ ਹੋ। ਪਰਮਾਤਮਾ ਤੁਹਾਡੇ ਲਈ ਇਹ ਸਾਲ ਬਹੁਤ ਵਧੀਆ ਲਿਆਏ, ਚੜ੍ਹਦੀ ਕਲਾ 'ਚ ਰਹੋ ਤੁਸੀਂ ਸਾਰੇ ਹਮੇਸ਼ਾ। ਫਿਰ ਉਸ ਤੋਂ ਬਾਅਦ ਮੈਂ ਬਾਹਰੋਂ ਹੀ ਹੈ ਨਾ ਤੁਹਾਨੂੰ ਵੀਡੀਓ ਰਾਹੀਂ ਦੇਖ ਹੀ ਰਹੇ ਹੋ ਕਿ ਆਲੇ ਦੁਆਲੇ ਕਿੰਨੀ ਜ਼ਿਆਦਾ ਧੁੰਦ ਸੀ, ਕੁਛ ਵੀ ਨਹੀਂ ਦਿਖ ਰਿਹਾ ਸੀ ਦੂਰ ਦੂਰ ਤੱਕ ਅਤੇ ਠੰਡ ਬਹੁਤ ਜ਼ਿਆਦਾ ਸੀਗੀ। ਫਿਰ ਹੈ ਨਾ ਫਿਰ ਸਵੇਰੇ ਸਵੇਰੇ 11 ਕੁ ਵੱਜ ਗਏ ਸੀ, ਫਿਰ ਲੰਗਰ ਛਕਿਆ ਪ੍ਰਸ਼ਾਦਾ। ਫਿਰ ਮੈਨੂੰ ਤਾਂ ਵੈਸੇ ਬਹੁਤ ਵਧੀਆ ਲੱਗਦਾ ਹੈ ਹੈ ਨਾ ਗੁਰੂ ਘਰ ਦਾ ਲੰਗਰ। ਅਤੇ ਫਿਰ ਉਸ ਤੋਂ ਬਾਅਦ ਮੈਂ ਲੰਗਰ ਛਕਣ ਤੋਂ ਬਾਅਦ ਫਿਰ ਮੈਂ ਸੋਚਿਆ ਚਲੋ ਹੁਣ ਕੀ ਕਹਿੰਦੇ ਤੁਹਾਨੂੰ ਸਾਰੀ ਵੀਡੀਓ ਰਾਹੀਂ ਸ਼ੇਅਰ ਕਰਤਾ, ਦਿਖਾਤਾ ਹੁਣ। ਤਾਂ ਪਲੀਜ਼ ਸਾਰੇ ਜਣੇ ਵੀਡੀਓਜ਼ ਨੂੰ ਜ਼ਰੂਰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਸਪੋਰਟ ਕਰ ਦਿਆ ਕਰੋ, ਅਤੇ ਤਾਂ ਕਿ ਮੈਂ ਨਿਊ ਨਿਊ ਕੰਟੈਂਟ ਲੈ ਕੇ ਆਈ ਜਾਵਾਂ, ਤੁਹਾਡੇ ਨਾਲ ਸ਼ੇਅਰ ਕਰਾਂ। ਫਿਰ ਅਸੀਂ ਵਾਪਸੀ ਆਪਣੇ ਘਰ ਨੂੰ। ਹੈਪੀ ਨਿਊ ਈਅਰ ਜੀ ਸਾਰਿਆਂ ਨੂੰ। ਇਹ ਸਾਲ ਤੁਹਾਡਾ ਸਾਰਿਆਂ ਲਈ ਵਧੀਆ ਰਹੇ, ਚੜ੍ਹਦੀ ਕਲਾ 'ਚ ਰਹੋ ਅਤੇ ਪਲੀਜ਼ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। Thank you.